ਇੱਕ ਪਿੰਡ ਵਿੱਚ ਇੱਕ ਬਹੁਤ ਹੀ ਗਿਆਨੀ ਪੰਡਿਤ ਰਹਿੰਦਾ ਸੀ ਤੇ ਇੱਕ ਦਿਨ ਉਹ ਆਪਣੇ ਬਚਪਨ ਦੇ ਦੋਸਤ ਨੂੰ ਮਿਲਣ ਦੂਸਰੇ ਪਿੰਡ ਜਾ ਰਿਹਾ ਸੀ। ਉਸ ਦਾ ਦੋਸਤ ਬਚਪਨ ਤੋਂ ਹੀ ਗੂੰਗਾ ਤੇ ਇੱਕ ਲੱਤ ਤੋਂ ਅਪਾਹਿਜ ਸੀ। ਉਸ ਦੇ ਦੋਸਤ ਦਾ ਪਿੰਡ ਕਾਫੀ ਦੂਰ ਸੀ। ਰਸਤੇ ਵਿੱਚ ਕਈ ਛੋਟੇ-ਛੋਟੇ ਪਿੰਡ ਪੈਂਦੇ ਸਨ। ਪੰਡਿਤ ਆਪਣੀ ਹੀ ਧੁਨ ਵਿੱਚ ਅੱਗੇ ਚਲਿਆ ਜਾ ਰਿਹਾ ਸੀ ਤੇ ਉਦੋਂ ਹੀ ਰਸਤੇ ਵਿੱਚ ਉਸ ਨੂੰ ਇੱਕ ਹੋਰ ਆਦਮੀ ਮਿਲ ਗਿਆ। ਉਹ ਵੀ ਪੰਡਿਤ ਦੇ ਨਾਲ-ਨਾਲ ਚੱਲਣ ਲੱਗਾ। ਪੰਡਿਤ ਨੇ ਸੋਚਿਆ, ਚਲੋ ਚੰਗਾ ਹੀ ਹੋਇਆ, ਇੱਕ ਦੂਜੇ ਦੇ ਨਾਲ ਜਾਣ ਨਾਲ ਸਫ਼ਰ ਜਲਦੀ ਕੱਟ ਜਾਵੇਗਾ। ਤੁਰਦਿਆਂ ਤੁਰਦਿਆਂ ਪੰਡਿਤ ਨੇ ਉਸ ਆਦਮੀ ਤੋਂ ਉਸ ਦਾ ਨਾਮ ਪੁੱਛਿਆ ਤੇ ਉਸ ਆਦਮੀ ਨੇ ਆਪਣਾ ਨਾਮ ਮਹਾਕਾਲ ਦੱਸਿਆ। ਪੰਡਿਤ ਨੂੰ ਇਹ ਨਾਮ ਥੋੜ੍ਹਾ ਅਜੀਬ ਜਿਹਾ ਲੱਗਾ, ਪਰ ਪੰਡਿਤ ਨੇ ਨਾਮ ਦੇ ਵਿਸ਼ੇ ਤੇ ਪੁੱਛਣਾ ਕੁਝ ਉਚਿਤ ਨਾ ਸਮਝਿਆ। ਦੋਵੇਂ ਹੌਲੀ-ਹੌਲੀ ਇੱਕ ਦੂਜੇ ਦੇ ਨਾਲ ਚੱਲਦੇ ਜਾ ਰਹੇ ਸਨ। ਜਦੋਂ ਰਸਤੇ ਵਿੱਚ ਇੱਕ ਪਿੰਡ ਆਇਆ ਤਾਂ ਮਹਾਕਾਲ ਨੇ ਪੰਡਿਤ ਨੂੰ ਕਿਹਾ, ਤੁਸੀਂ ਅੱਗੇ ਚੱਲੋ, ਮੈਂ ਇਸ ਪਿੰਡ ਵਿੱਚ ਇੱਕ ਸੰਦੇਸ਼ ਦੇਣ ਜਾਣਾ ਹੈ, ਮੈਂ ਤੁਹਾਨੂੰ ਅੱਗੇ ਮਿਲਦਾ ਹਾਂ। ਪੰਡਿਤ ਨੇ ਕਿਹਾ, ਠੀਕ ਹੈ, ਅਤੇ ਉਹ ਅੱਗੇ ਵੱਲ ਤੁਰ ਪਿਆ। ਜਦੋਂ ਪਿੰਡ ਵਿੱਚ ਖਬਰ ਫੈਲੀ ਕਿ ਇੱਕ ਵਿਅਕਤੀ ਨੂੰ ਮੱਝ ਨੇ ਮਾਰ ਦਿੱਤਾ ਹੈ, ਜਿਵੇਂ ਹੀ ਮੱਝ ਨੇ ਉਸ ਵਿਅਕਤੀ ਨੂੰ ਮਾਰਿਆ, ਠੀਕ ਥੋੜ੍ਹੀ ਹੀ ਦੇਰ ਬਾਅਦ ਮਹਾਕਾਲ ਵਾਪਸ ਆ ਗਿਆ। ਫਿਰ ਤੁਰਦਿਆਂ ਤੁਰਦਿਆਂ ਦੋਵੇਂ ਇੱਕ ਦੂਜੇ ਪਿੰਡ ਦੇ ਬਾਹਰ ਪਹੁੰਚ ਗਏ, ਜਿਸ ਜਗ੍ਹਾ ਤੇ ਇੱਕ ਛੋਟਾ ਜਿਹਾ ਮੰਦਰ ਬਣਿਆ ਹੋਇਆ ਸੀ ਤੇ ਰੁਕਣ ਦਾ ਵੀ ਕੋਈ ਚੰਗਾ ਪ੍ਰਬੰਧ ਲੱਗ ਰਿਹਾ ਸੀ। ਪੰਡਿਤ ਦੇ ਦੋਸਤ ਦਾ ਪਿੰਡ ਉੱਥੋਂ ਅਜੇ ਕਾਫੀ ਦੂਰ ਸੀ ਤੇ ਰਾਤ ਵੀ ਹੋਣ ਵਾਲੀ ਸੀ। ਤਾਂ ਪੰਡਿਤ ਨੇ ਮਹਾਕਾਲ ਨੂੰ ਕਿਹਾ, ਰਾਤ ਹੋਣ ਵਾਲੀ ਹੈ, ਪੂਰਾ ਦਿਨ ਤੁਰਦਿਆਂ ਤੁਰਦਿਆਂ ਥਕਾਵਟ ਵੀ ਮਹਿਸੂਸ ਹੋ ਰਹੀ ਹੈ ਤੇ ਭੁੱਖ ਵੀ ਲੱਗੀ ਹੈ। ਅਸੀਂ ਇੱਥੇ ਹੀ ਭੋਜਨ ਕਰਕੇ ਆਰਾਮ ਕਰ ਲੈਂਦੇ ਹਾਂ, ਕੱਲ੍ਹ ਸਵੇਰੇ ਆਰਾਮ ਨਾਲ ਅੱਗੇ ਦਾ ਸਫ਼ਰ ਕਰਾਂਗੇ। ਮਹਾਕਾਲ ਨੇ ਕਿਹਾ, ਠੀਕ ਹੈ, ਮੈਂ ਇਸ ਪਿੰਡ ਵਿੱਚ ਕਿਸੇ ਨੂੰ ਕੋਈ ਜ਼ਰੂਰੀ ਸਮਾਨ ਦੇਣਾ ਹੈ, ਤੁਸੀਂ ਖਾਣਾ ਖਾ ਕੇ ਆਰਾਮ ਕਰੋ, ਮੈਂ ਬਾਅਦ ਵਿੱਚ ਆ ਕੇ ਖਾ ਲਵਾਂਗਾ। ਇੰਨਾ ਕਹਿ ਕੇ ਉਹ ਉੱਥੋਂ ਚਲਾ ਗਿਆ। ਪਰ ਉਸ ਦੇ ਜਾਂਦਿਆਂ ਹੀ ਕੁਝ ਦੇਰ ਬਾਅਦ ਉਸ ਪਿੰਡ ਵਿੱਚੋਂ ਧੂੰਆਂ ਨਿਕਲਦਾ ਹੋਇਆ ਦਿਖਾਈ ਦਿੱਤਾ ਤੇ ਦੇਖਦਿਆਂ ਹੀ ਦੇਖਦਿਆਂ ਪੂਰੇ ਪਿੰਡ ਵਿੱਚ ਅੱਗ ਲੱਗ ਗਈ। ਪੰਡਿਤ ਨੇ ਹੈਰਾਨੀ ਨਾਲ ਸੋਚਿਆ ਕਿ ਇਹ ਮਹਾਕਾਲ ਜਿੱਥੇ ਵੀ ਜਾਂਦਾ ਹੈ, ਉੱਥੇ ਕਿਸੇ ਨਾ ਕਿਸੇ ਤਰ੍ਹਾਂ ਦਾ ਨੁਕਸਾਨ ਜ਼ਰੂਰ ਹੁੰਦਾ ਹੈ, ਕੁਝ ਤਾਂ ਗੜਬੜ ਹੈ। ਪਰ ਪੰਡਿਤ ਨੇ ਰਾਤ ਵੇਲੇ ਮਹਾਕਾਲ ਨਾਲ ਇਸ ਗੱਲ ਬਾਰੇ ਕੋਈ ਜ਼ਿਕਰ ਨਾ ਕੀਤਾ। ਸਵੇਰੇ ਦੋਨਾਂ ਨੇ ਫਿਰ ਆਪਣੀ ਮੰਜ਼ਿਲ ਵੱਲ ਤੁਰਨਾ ਸ਼ੁਰੂ ਕਰ ਦਿੱਤਾ। ਕੁਝ ਹੀ ਦੇਰ ਵਿੱਚ ਫਿਰ ਇੱਕ ਪਿੰਡ ਆਇਆ ਤੇ ਮਹਾਕਾਲ ਨੇ ਫਿਰ ਪੰਡਿਤ ਨੂੰ ਕਿਹਾ, ਤੁਸੀਂ ਅੱਗੇ ਤੁਰੋ, ਮੈਂ ਕੁਝ ਦੇਰ ਵਿੱਚ ਤੁਹਾਨੂੰ ਮਿਲਦਾ ਹਾਂ। ਮੈਨੂੰ ਇਸ ਪਿੰਡ ਵਿੱਚ ਜ਼ਰੂਰੀ ਕੰਮ ਹੈ, ਮੈਂ ਕਿਸੇ ਕੰਮ ਕਰਕੇ ਤੁਹਾਨੂੰ ਅੱਗੇ ਮਿਲਦਾ ਹਾਂ।
ਇਹ ਕਹਿ ਕੇ ਮਹਾਕਾਲ ਜਾਣ ਲੱਗਿਆ, ਪਰ ਇਸ ਵਾਰ ਪੰਡਿਤ ਅੱਗੇ ਨਹੀਂ ਵਧਿਆ, ਬਲਕਿ ਉੱਥੇ ਹੀ ਖੜ੍ਹਾ ਹੋ ਕੇ ਮਹਾਕਾਲ ਨੂੰ ਦੇਖਦਾ ਰਿਹਾ, ਉਹ ਕਿੱਥੇ ਜਾਂਦਾ ਹੈ ਤੇ ਕੀ ਕਰਦਾ ਹੈ। ਜਦੋਂ ਲੋਕਾਂ ਦੀ ਆਵਾਜ਼ ਸੁਣਾਈ ਦੇਣ ਲੱਗੀ ਕਿ ਕਿਸੇ ਬੰਦੇ ਨੂੰ ਸੱਪ ਨੇ ਡੰਗ ਲਿਆ ਹੈ ਤੇ ਉਹ ਮਰ ਗਿਆ ਹੈ, ਠੀਕ ਉਸੇ ਸਮੇਂ ਮਹਾਕਾਲ ਫਿਰ ਤੋਂ ਪੰਡਿਤ ਦੇ ਕੋਲ ਪਹੁੰਚ ਗਿਆ। ਪਰ ਇਸ ਵਾਰ ਪੰਡਿਤ ਨੂੰ ਬਰਦਾਸ਼ਤ ਨਾ ਹੋਇਆ। ਉਸ ਨੇ ਮਹਾਕਾਲ ਤੋਂ ਪੁੱਛ ਹੀ ਲਿਆ ਕਿ ਤੂੰ ਜਿਸ ਵੀ ਪਿੰਡ ਵਿੱਚ ਜਾਂਦਾ ਹੈ, ਉੱਥੇ ਕੋਈ ਨਾ ਕੋਈ ਨੁਕਸਾਨ ਜ਼ਰੂਰ ਹੁੰਦਾ ਹੈ। ਕੀ ਤੂੰ ਮੈਨੂੰ ਦੱਸ ਸਕਦਾ ਹੈ ਇਸ ਤਰ੍ਹਾਂ ਕਿਉਂ ਹੋ ਰਿਹਾ ਹੈ? ਤੇ ਮਹਾਕਾਲ ਨੇ ਜਵਾਬ ਦਿੱਤਾ, ਪੰਡਿਤ ਜੀ, ਤੁਸੀਂ ਤਾਂ ਮੈਨੂੰ ਬਹੁਤ ਗਿਆਨੀ ਧਿਆਨੀ ਲੱਗ ਰਹੇ ਹੋ, ਇਸ ਲਈ ਮੈਂ ਤੁਹਾਡੇ ਨਾਲ ਤੁਰਨ ਲੱਗਾ ਸੀ, ਕਿਉਂਕਿ ਗਿਆਨਵਾਨਾਂ ਦਾ ਸਾਥ ਬਹੁਤ ਚੰਗਾ ਹੁੰਦਾ ਹੈ। ਪਰੰਤੂ ਤੁਸੀਂ ਅਜੇ ਤੱਕ ਸਮਝ ਨਹੀਂ ਪਾਏ ਕਿ ਮੈਂ ਕੌਣ ਹਾਂ। ਪੰਡਿਤ ਨੇ ਕਿਹਾ, ਮੈਂ ਸਮਝ ਤੇ ਗਿਆ ਹਾਂ, ਪਰ ਮੈਨੂੰ ਸ਼ੰਕਾ ਹੈ। ਜੇਕਰ ਤੁਸੀਂ ਹੀ ਆਪਣੀ ਗੁਪਤ ਜਾਣਕਾਰੀ ਦੇ ਦੇਵੋ ਤਾਂ ਮੇਰੀ ਸ਼ੰਕਾ ਦੂਰ ਹੋ ਜਾਵੇਗੀ। ਮਹਾਕਾਲ ਨੇ ਜਵਾਬ ਦਿੱਤਾ, ਮੈਂ ਯਮਦੂਤ ਹਾਂ ਅਤੇ ਯਮਰਾਜ ਦੀ ਆਗਿਆ ਨਾਲ ਉਹਨਾਂ ਲੋਕਾਂ ਦੇ ਪ੍ਰਾਣ ਹਰਨ ਕਰਦਾ ਹਾਂ ਜਿਨ੍ਹਾਂ ਦੀ ਉਮਰ ਪੂਰੀ ਹੋ ਚੁੱਕੀ ਹੈ। ਹਾਲਾਂਕਿ ਪੰਡਿਤ ਨੂੰ ਪਹਿਲਾਂ ਤੋਂ ਹੀ ਇਸ ਗੱਲ ਦਾ ਸ਼ੱਕ ਸੀ, ਫਿਰ ਵੀ ਮਹਾਕਾਲ ਦੇ ਮੂੰਹ ਤੋਂ ਸੁਣ ਕੇ ਪੰਡਿਤ ਘਬਰਾ ਗਿਆ। ਪਰ ਫਿਰ ਤੋਂ ਹਿੰਮਤ ਕਰਕੇ ਪੁੱਛਿਆ, ਜੇਕਰ ਇਹ ਗੱਲ ਹੈ ਤਾਂ ਤੂੰ ਸੱਚਮੁੱਚ ਯਮਦੂਤ ਹੈ ਤਾਂ ਦੱਸ, ਅਗਲੀ ਮੌਤ ਕਿਸ ਦੀ ਹੈ? ਯਮਦੂਤ ਨੇ ਜਵਾਬ ਦਿੱਤਾ, ਅਗਲੀ ਮੌਤ ਤੁਹਾਡੇ ਉਸ ਦੋਸਤ ਦੀ ਹੈ ਜਿਸ ਨੂੰ ਤੁਸੀਂ ਮਿਲਣ ਲਈ ਜਾ ਰਹੇ ਹੋ ਤੇ ਉਸ ਦੀ ਮੌਤ ਦਾ ਕਾਰਨ ਵੀ ਤੁਸੀਂ ਹੀ ਬਣੋਗੇ। ਇਹ ਗੱਲ ਸੁਣ ਕੇ ਪੰਡਿਤ ਘਬਰਾ ਗਿਆ। ਪੰਡਿਤ ਸੋਚਾਂ ਵਿੱਚ ਪੈ ਗਿਆ ਕਿ ਜੇਕਰ ਸੱਚਮੁੱਚ ਇਹ ਯਮਦੂਤ ਹੈ ਤਾਂ ਉਸ ਦੀ ਗੱਲ ਸਹੀ ਹੋਵੇਗੀ। ਮੇਰੇ ਕਾਰਨ ਮੇਰੇ ਬਚਪਨ ਦੇ ਸਭ ਤੋਂ ਚੰਗੇ ਦੋਸਤ ਦੀ ਮੌਤ ਹੋ ਜਾਵੇਗੀ। ਇਸ ਲਈ ਚੰਗਾ ਇਹੀ ਹੋਵੇਗਾ ਕਿ ਮੈਂ ਆਪਣੇ ਦੋਸਤ ਨੂੰ ਮਿਲਣ ਹੀ ਨਾ ਜਾਵਾਂ। ਘੱਟੋ ਘੱਟ ਮੈਂ ਤਾਂ ਉਸ ਦੀ ਮੌਤ ਦਾ ਕਾਰਨ ਨਹੀਂ ਬਣਾਂਗਾ। ਮਹਾਕਾਲ ਨੇ ਕਿਹਾ, ਤੂੰ ਜੋ ਸੋਚ ਰਿਹਾ ਹੈ ਉਹ ਸਭ ਮੈਨੂੰ ਪਤਾ ਹੈ, ਪਰ ਤੇਰੇ ਆਪਣੇ ਦੋਸਤ ਨਾਲ ਮਿਲਣ ਨਾ ਜਾਣ ਕਰਕੇ ਕੁਦਰਤ ਦੇ ਨਿਯਮ ਨਹੀਂ ਬਦਲਣਗੇ। ਤੇਰੇ ਦੋਸਤ ਦੀ ਮੌਤ ਨਿਸ਼ਚਿਤ ਹੈ। ਉਹ ਅਗਲੇ ਕੁਝ ਹੀ ਪਲਾਂ ਵਿੱਚ ਮਰਨ ਵਾਲਾ ਹੈ। ਮਹਾਕਾਲ ਦੇ ਮੂੰਹ ਤੋਂ ਇਹ ਗੱਲਾਂ ਸੁਣ ਕੇ ਪੰਡਿਤ ਨੂੰ ਝਟਕਾ ਜਿਹਾ ਲੱਗਿਆ, ਕਿਉਂਕਿ ਮਹਾਕਾਲ ਨੇ ਉਸ ਦੇ ਦਿਲ ਦੀ ਗੱਲ ਬੁੱਝ ਲਈ ਸੀ, ਜੋ ਕਿ ਸਧਾਰਨ ਵਿਅਕਤੀ ਲਈ ਸੰਭਵ ਨਹੀਂ ਸੀ। ਹੁਣ ਤਾਂ ਪੰਡਿਤ ਨੂੰ ਵਿਸ਼ਵਾਸ ਹੋ ਗਿਆ ਸੀ ਕਿ ਇਹ ਸੱਚਮੁੱਚ ਹੀ ਯਮਦੂਤ ਹੈ ਤੇ ਉਹ ਆਪਣੇ ਦੋਸਤ ਦੀ ਮੌਤ ਦਾ ਕਾਰਨ ਨਾ ਬਣੇ। ਇਸ ਲਈ ਪੰਡਿਤ ਪਿੱਛੇ ਵੱਲ ਮੁੜਿਆ ਤੇ ਆਪਣੇ ਪਿੰਡ ਵੱਲ ਜਾਣ ਲੱਗਾ।
ਪਰੰਤੂ ਜਿਵੇਂ ਹੀ ਪੰਡਿਤ ਮੁੜਿਆ, ਉਸ ਦਾ ਦੋਸਤ ਤੇਜ਼ੀ ਨਾਲ ਉਸ ਵੱਲ ਆਉਂਦਾ ਹੋਇਆ ਦਿਖਾਈ ਦਿੱਤਾ, ਜੋ ਪੰਡਿਤ ਨੂੰ ਦੇਖ ਕੇ ਬਹੁਤ ਖੁਸ਼ ਲੱਗ ਰਿਹਾ ਸੀ। ਆਪਣੇ ਦੋਸਤ ਦੇ ਆਉਣ ਦੀ ਗਤੀ ਨੂੰ ਵੇਖ ਕੇ ਪੰਡਿਤ ਨੂੰ ਇੱਦਾਂ ਲੱਗਿਆ ਜਿਵੇਂ ਕਿ ਉਸ ਦਾ ਦੋਸਤ ਕਾਫੀ ਸਮੇਂ ਤੋਂ ਉਸ ਦੇ ਪਿੱਛੇ ਹੀ ਆ ਰਿਹਾ ਸੀ, ਪਰ ਉਹ ਬਚਪਨ ਤੋਂ ਹੀ ਗੂੰਗਾ ਤੇ ਪੈਰਾਂ ਤੋਂ ਅਪਾਹਿਜ ਸੀ, ਇਸ ਲਈ ਨਾ ਤਾਂ ਉਹ ਪੰਡਿਤ ਦੇ ਕੋਲ ਪਹੁੰਚ ਰਿਹਾ ਸੀ ਤੇ ਨਾ ਹੀ ਉਸ ਨੂੰ ਆਵਾਜ਼ਾਂ ਮਾਰ ਸਕਦਾ ਸੀ। ਪਰ ਜਿਵੇਂ ਹੀ ਉਹ ਪੰਡਿਤ ਦੇ ਕੋਲ ਪਹੁੰਚਿਆ, ਅਚਾਨਕ ਉਸ ਦੀ ਮੌਤ ਹੋ ਗਈ। ਪੰਡਿਤ ਹੱਕਾ ਬੱਕਾ ਰਹਿ ਗਿਆ ਤੇ ਹੱਕਾ ਬੱਕਾ ਹੋ ਕੇ ਮਹਾਕਾਲ ਵੱਲ ਵੇਖਣ ਲੱਗਾ, ਜਿਵੇਂ ਹੀ ਉਹ ਪੁੱਛਣਾ ਚਾਹ ਰਿਹਾ ਹੋਵੇ ਕਿ ਆਖਿਰ ਕੀ ਹੋਇਆ। ਮਹਾਕਾਲ ਪੰਡਿਤ ਦੇ ਮਨ ਦੀ ਗੱਲ ਸਮਝ ਗਿਆ ਤੇ ਬੋਲਿਆ, ਤੁਹਾਡਾ ਦੋਸਤ ਪਿਛਲੇ ਪਿੰਡ ਤੋਂ ਤੁਹਾਡੇ ਪਿੱਛੇ-ਪਿੱਛੇ ਆ ਰਿਹਾ ਸੀ, ਪਰ ਉਹ ਅਪਾਹਿਜ ਅਤੇ ਗੂੰਗਾ ਹੋਣ ਦੀ ਵਜ੍ਹਾ ਨਾਲ ਤੁਹਾਡੇ ਤੱਕ ਨਹੀਂ ਪਹੁੰਚ ਸਕਿਆ। ਉਸ ਨੇ ਆਪਣੀ ਪੂਰੀ ਤਾਕਤ ਲਗਾ ਕੇ ਤੁਹਾਡੇ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ, ਪਰ ਬੁਢਾਪੇ ਵਿੱਚ ਬਚਪਨ ਵਰਗੀ ਤਾਕਤ ਨਹੀਂ ਹੁੰਦੀ, ਇਸ ਲਈ ਦਿਲ ਦਾ ਦੌਰਾ ਪੈਣ ਕਰਕੇ ਤੁਹਾਡੇ ਦੋਸਤ ਦੀ ਮੌਤ ਹੋ ਗਈ, ਕਿਉਂਕਿ ਤੁਹਾਨੂੰ ਮਿਲਣ ਦੇ ਲਈ ਆਪਣੀ ਗਤੀ ਦੀ ਸੀਮਾ ਨੂੰ ਲੰਘਦੇ ਹੋਏ ਉਹ ਤੁਹਾਨੂੰ ਮਿਲਣ ਦੇ ਲਈ ਤੁਹਾਡੇ ਪਿੱਛੇ-ਪਿੱਛੇ ਭੱਜ ਰਿਹਾ ਸੀ। ਇਸ ਲਈ ਤੁਸੀਂ ਆਪਣੇ ਦੋਸਤ ਦੀ ਮੌਤ ਦਾ ਕਾਰਨ ਬਣੇ। ਹੁਣ ਪੰਡਿਤ ਨੂੰ ਵਿਸ਼ਵਾਸ ਹੋ ਚੁੱਕਿਆ ਸੀ ਕਿ ਸੱਚਮੁੱਚ ਇਹ ਮਹਾਕਾਲ ਇੱਕ ਯਮਦੂਤ ਹੈ ਅਤੇ ਉਸ ਦਾ ਕੰਮ ਜੀਵਾਂ ਦੇ ਪ੍ਰਾਣਾਂ ਨੂੰ ਹਰਣ ਕਰਨਾ ਹੈ। ਪੰਡਿਤ ਇੱਕ ਗਿਆਨੀ ਵਿਅਕਤੀ ਸੀ, ਇਸ ਲਈ ਇਹ ਵੀ ਜਾਣਦਾ ਸੀ ਕਿ ਮੌਤ ਤੇ ਕਿਸੇ ਦਾ ਵੱਸ ਨਹੀਂ ਚੱਲਦਾ, ਸਾਰੇ ਜੀਵਾਂ ਨੂੰ ਇੱਕ ਨਾ ਇੱਕ ਦਿਨ ਮਰਨਾ ਹੀ ਪੈਂਦਾ ਹੈ। ਇਹ ਸੋਚ ਕੇ ਉਸਨੇ ਆਪਣੇ ਆਪ ਨੂੰ ਸੰਭਾਲ ਲਿਆ, ਪਰ ਅਚਾਨਕ ਪੰਡਿਤ ਦੇ ਮਨ ਵਿੱਚ ਆਪਣੀ ਮੌਤ ਬਾਰੇ ਜਾਣਨ ਦੀ ਇੱਛਾ ਪੈਦਾ ਹੋਈ। ਇਸ ਲਈ ਉਸਨੇ ਮਹਾਕਾਲ ਤੋਂ ਪੁੱਛਿਆ, ਜਦੋਂ ਮੌਤ ਮੇਰੇ ਦੋਸਤ ਦੀ ਹੋਣੀ ਸੀ ਤਾਂ ਤੁਸੀਂ ਸ਼ੁਰੂ ਤੋਂ ਹੀ ਮੇਰੇ ਨਾਲ ਕਿਉਂ ਚੱਲ ਰਹੇ ਸੀ? ਮਹਾਕਾਲ ਨੇ ਜਵਾਬ ਦਿੱਤਾ, ਮੈਂ ਤਾਂ ਸਾਰਿਆਂ ਦੇ ਨਾਲ ਚੱਲਦਾ ਹਾਂ ਤੇ ਹਰ ਪਲ ਚੱਲਦਾ ਹਾਂ, ਪਰ ਲੋਕ ਮੈਨੂੰ ਪਹਿਚਾਣ ਹੀ ਨਹੀਂ ਪਾਉਂਦੇ, ਕਿਉਂਕਿ ਲੋਕਾਂ ਦੇ ਕੋਲ ਤਾਂ ਆਪਣੀਆਂ ਸਮੱਸਿਆਵਾਂ ਤੋਂ ਇਲਾਵਾ ਹੋਰ ਕਿਸੇ ਵਿਅਕਤੀ, ਵਸਤੂ ਜਾਂ ਘਟਨਾ ਬਾਰੇ ਸੋਚਣ ਜਾਂ ਸਮਝਣ ਦਾ ਸਮਾਂ ਹੀ ਨਹੀਂ ਹੁੰਦਾ। ਪੰਡਿਤ ਨੇ ਕਿਹਾ ਕਿ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਮੇਰੀ ਮੌਤ ਕਦੋਂ ਤੇ ਕਿਵੇਂ ਹੋਵੇਗੀ? ਮਹਾਕਾਲ ਨੇ ਕਿਹਾ, ਹਾਲਾਂਕਿ ਕਿਸੇ ਆਮ ਜੀਵ ਨੂੰ ਇਹ ਜਾਣਨਾ ਠੀਕ ਨਹੀਂ ਹੈ, ਕਿਉਂਕਿ ਕੋਈ ਵੀ ਜੀਵ ਆਪਣੀ ਮੌਤ ਬਾਰੇ ਜਾਣ ਕੇ ਦੁਖੀ ਹੀ ਹੁੰਦਾ ਹੈ, ਪਰ ਤੁਸੀਂ ਗਿਆਨੀ ਵਿਅਕਤੀ ਪ੍ਰਤੀਤ ਹੋ ਰਹੇ ਹੋ ਤੇ ਆਪਣੇ ਦੋਸਤ ਦੀ ਮੌਤ ਨੂੰ ਤੁਸੀਂ ਜਿੰਨੀ ਆਸਾਨੀ ਨਾਲ ਸਹਿਣ ਕਰ ਲਿਆ, ਉਸ ਨੂੰ ਵੇਖ ਕੇ ਲੱਗਦਾ ਹੈ ਕਿ ਤੁਸੀਂ ਆਪਣੀ ਮੌਤ ਬਾਰੇ ਵੀ ਜਾਣ ਕੇ ਦੁਖੀ ਨਹੀਂ ਹੋਵੋਗੇ। ਇਸ ਲਈ ਮੈਂ ਤੁਹਾਨੂੰ ਦੱਸ ਦਿੰਦਾ ਹਾਂ ਕਿ ਤੇਰੀ ਮੌਤ ਅੱਜ ਤੋਂ ਠੀਕ 6 ਮਹੀਨੇ ਬਾਅਦ ਅੱਜ ਦੇ ਹੀ ਦਿਨ ਕਿਸੇ ਦੂਜੇ ਰਾਜ ਵਿੱਚ ਫਾਂਸੀ ਲੱਗਣ ਨਾਲ ਹੋਵੇਗੀ। ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੋਵੇਗੀ ਕਿ ਤੁਸੀਂ ਖੁਦ ਖੁਸ਼ੀ-ਖੁਸ਼ੀ ਫਾਂਸੀ ਨੂੰ ਸਵੀਕਾਰ ਕਰ ਲਵੋਗੇ। ਇੰਨਾ ਕਹਿ ਕੇ ਮਹਾਕਾਲ ਉੱਥੋਂ ਜਾਣ ਲੱਗਿਆ, ਕਿਉਂਕਿ ਮਹਾਕਾਲ ਦਾ ਪੰਡਿਤ ਦੇ ਨਾਲ ਬੈਠਣ ਦਾ ਹੁਣ ਕੋਈ ਕਾਰਨ ਹੀ ਨਹੀਂ ਸੀ। ਪੰਡਿਤ ਵੀ ਆਪਣੇ ਦੋਸਤ ਦੇ ਦੇਹ ਸੰਸਕਾਰ ਤੇ ਬਾਕੀ ਰਸਮਾਂ ਕਰਕੇ ਆਪਣੇ ਪਿੰਡ ਚਲਾ ਗਿਆ। ਪਰ ਕੋਈ ਵਿਅਕਤੀ ਕਿੰਨਾ ਵੀ ਗਿਆਨੀ ਕਿਉਂ ਨਾ ਹੋਵੇ, ਆਪਣੀ ਮੌਤ ਦੀ ਗੱਲ ਸੁਣ ਕੇ ਦੁਖੀ ਤਾਂ ਹੁੰਦਾ ਹੀ ਹੈ ਅਤੇ ਮੌਤ ਤੋਂ ਬਚਣ ਲਈ ਕੁਝ ਨਾ ਕੁਝ ਕਰਦਾ ਜ਼ਰੂਰ ਹੈ। ਤਾਂ ਪੰਡਿਤ ਨੇ ਵੀ ਕੀਤਾ। ਪੰਡਿਤ ਵਿਦਵਾਨ ਸੀ, ਇਸ ਲਈ ਉਸ ਦੀ ਪ੍ਰਸਿੱਧੀ ਉਸ ਰਾਜ ਦੇ ਰਾਜੇ ਤੱਕ ਸੀ। ਉਸ ਪੰਡਿਤ ਨੇ ਸੋਚਿਆ ਕਿ ਰਾਜੇ ਦੇ ਕੋਲ ਤਾਂ ਕਾਫੀ ਗਿਆਨੀ ਮੰਤਰੀ ਹਨ, ਉਹ ਮੇਰੀ ਮੌਤ ਨਾਲ ਸੰਬੰਧਿਤ ਸਮੱਸਿਆ ਦਾ ਕੋਈ ਨਾ ਕੋਈ ਹੱਲ ਜ਼ਰੂਰ ਕੱਢ ਲੈਣਗੇ। ਪੰਡਿਤ ਇਹ ਸੋਚਦੇ ਹੋਏ ਰਾਜ ਦਰਬਾਰ ਵਿੱਚ ਪਹੁੰਚ ਜਾਂਦਾ ਹੈ ਤੇ ਉਸਨੇ ਉੱਥੇ ਜਾ ਕੇ ਰਾਜੇ ਨੂੰ ਸਾਰੀ ਗੱਲ ਦੱਸੀ। ਰਾਜੇ ਨੇ ਇਹ ਗੱਲ ਆਪਣੇ ਮੰਤਰੀਆਂ ਨੂੰ ਦੱਸੀ ਤੇ ਉਹਨਾਂ ਤੋਂ ਸਲਾਹ ਮੰਗੀ। ਅੰਤ ਵਿੱਚ ਸਾਰਿਆਂ ਨੇ ਵਿਚਾਰ ਕਰਕੇ ਕਿਹਾ ਕਿ ਜੇਕਰ ਪੰਡਿਤ ਦੀ ਗੱਲ ਸਹੀ ਹੈ, ਇਹ ਤਾਂ ਨਿਸ਼ਚਿਤ ਹੈ ਕਿ ਉਸ ਦੀ ਮੌਤ 6 ਮਹੀਨੇ ਦੇ ਬਾਅਦ ਹੀ ਹੋਵੇਗੀ, ਪਰ ਮੌਤ ਤਦ ਹੋਵੇਗੀ ਜਦ ਉਹ ਦੂਜੇ ਰਾਜ ਵਿੱਚ ਜਾਵੇਗਾ। ਜੇਕਰ ਉਹ ਦੂਜੇ ਰਾਜ ਵਿੱਚ ਜਾਵੇਗਾ ਹੀ ਨਹੀਂ ਤਾਂ ਮੌਤ ਨਹੀਂ ਹੋਵੇਗੀ। ਮੰਤਰੀਆਂ ਦੀ ਇਹ ਸਲਾਹ ਰਾਜੇ ਨੂੰ ਵੀ ਠੀਕ ਲੱਗੀ। ਬਹੁਤ ਸੋਚ ਸਮਝ ਕੇ ਰਾਜੇ ਨੇ ਪੰਡਿਤ ਦੇ ਨਾਲ ਰਹਿਣ ਦਾ ਇੰਤਜ਼ਾਮ ਮਹਿਲ ਵਿੱਚ ਹੀ ਕਰ ਦਿੱਤਾ ਤੇ ਰਾਜੇ ਦੇ ਹੁਕਮ ਤੋਂ ਬਿਨਾਂ ਉਹ ਪੰਡਿਤ ਨੂੰ ਕਿਸੇ ਨੂੰ ਵੀ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਸੀ, ਪਰ ਪੰਡਿਤ ਕਿਤੇ ਵੀ ਆ ਜਾ ਸਕਦਾ ਸੀ ਤਾਂ ਕਿ ਪੰਡਿਤ ਨੂੰ ਇਹ ਨਾ ਲੱਗੇ ਕਿ ਉਹ ਰਾਜੇ ਦੀ ਕੈਦ ਵਿੱਚ ਹੈ। ਪਰੰਤੂ ਪੰਡਿਤ ਦੇ ਡਰ ਦੇ ਕਾਰਨ ਖੁਦ ਕਿਤੇ ਵੀ ਨਹੀਂ ਆਉਂਦਾ ਜਾਂਦਾ ਸੀ। ਹੌਲੀ-ਹੌਲੀ ਪੰਡਿਤ ਦੀ ਮੌਤ ਦਾ ਸਮਾਂ ਨਜ਼ਦੀਕ ਆਉਣ ਲੱਗਾ ਤੇ ਉਹ ਵੀ ਦਿਨ ਆ ਗਿਆ ਜਿਸ ਦਿਨ ਪੰਡਿਤ ਦੀ ਮੌਤ ਹੋਣ ਵਾਲੀ ਸੀ। ਪੰਡਿਤ ਆਪਣੀ ਮੌਤ ਨੂੰ ਲੈ ਕੇ ਬਹੁਤ ਚਿੰਤਤ ਸੀ, ਇਸ ਲਈ ਉਸ ਦਿਨ ਪੰਡਿਤ ਡਰਦੇ ਮਾਰੇ ਜਲਦੀ ਹੀ ਸੌਂ ਗਿਆ ਤਾਂ ਕਿ ਜਲਦੀ ਨਾਲ ਉਹ ਰਾਤ ਬੀਤ ਜਾਵੇ ਤੇ ਅਗਲਾ ਦਿਨ ਚੜ੍ਹ ਜਾਵੇ ਤੇ ਮੌਤ ਟਲ ਸਕੇ। ਪਰ ਪੰਡਿਤ ਨੂੰ ਖੁਦ ਨੀਂਦ ਵਿੱਚ ਤੁਰਨ ਦੀ ਬਿਮਾਰੀ ਸੀ ਅਤੇ ਇਹ ਬਿਮਾਰੀ ਦੇ ਬਾਰੇ ਉਹ ਖੁਦ ਵੀ ਨਹੀਂ ਜਾਣਦਾ ਸੀ ਤੇ ਕਿਸੇ ਰਾਜੇ ਦੇ ਵੈਦ ਨੂੰ ਦੱਸਣ ਦਾ ਤਾਂ ਪ੍ਰਸ਼ਨ ਹੀ ਪੈਦਾ ਨਹੀਂ ਹੁੰਦਾ। ਉਸ ਰਾਤ ਪੰਡਿਤ ਨੂੰ ਨੀਂਦ ਵਿੱਚ ਤੁਰਨ ਦਾ ਦੌਰਾ ਪਿਆ। ਉਹ ਉੱਠਿਆ ਤੇ ਜੇਲ੍ਹ ਤੋਂ ਬਾਹਰ ਨਿਕਲ ਕੇ ਤਬੇਲੇ ਵਿੱਚ ਆ ਗਿਆ। ਪੰਡਿਤ ਰਾਜੇ ਦਾ ਖਾਸ ਮਹਿਮਾਨ ਸੀ, ਇਸ ਲਈ ਕਿਸੇ ਵੀ ਪਹਿਰੇਦਾਰ ਨੇ ਉਸ ਨੂੰ ਨਹੀਂ ਰੋਕਿਆ ਤੇ ਨਾ ਹੀ ਕਿਸੇ ਤਰ੍ਹਾਂ ਦੀ ਕੋਈ ਪੁੱਛ-ਗਿੱਛ ਕੀਤੀ। ਤਬੇਲੇ ਵਿੱਚ ਪਹੁੰਚ ਕੇ ਉਹ ਸਭ ਤੋਂ ਤੇਜ਼ ਚੱਲਣ ਵਾਲੀ ਘੋੜੀ ਦੀ ਪਿੱਠ ਤੇ ਸਵਾਰ ਹੋ ਕੇ ਨੀਂਦ ਵਿੱਚ ਹੀ ਰਾਜ ਦੀ ਸੀਮਾ ਤੋਂ ਬਾਹਰ ਦੂਜੇ ਰਾਜ ਵਿੱਚ ਚਲਾ ਗਿਆ। ਇੰਨਾ ਹੀ ਨਹੀਂ, ਉਹ ਦੂਸਰੇ ਰਾਜ ਦੇ ਰਾਜੇ ਦੇ ਮਹਿਲ ਵਿੱਚ ਪਹੁੰਚ ਗਿਆ ਤੇ ਉਸ ਮਹਿਲ ਦੇ ਪਹਿਰੇਦਾਰ ਨੇ ਵੀ ਉਸ ਨੂੰ ਨਹੀਂ ਰੋਕਿਆ ਤੇ ਨਾ ਹੀ ਕੋਈ ਪੁੱਛ-ਗਿੱਛ ਕੀਤੀ।
ਸਾਰੇ ਲੋਕ ਰਾਤ ਦੇ ਅੰਤਿਮ ਪਹਿਰ ਹੋਣ ਦੇ ਕਾਰਨ ਨੀਂਦ ਵਿੱਚ ਸਨ ਤੇ ਉਹ ਪੰਡਿਤ ਸਿੱਧਾ ਰਾਜੇ ਦੇ ਬੈੱਡਰੂਮ ਵਿੱਚ ਪਹੁੰਚ ਗਿਆ, ਜਿੱਥੇ ਰਾਜਾ ਤੇ ਰਾਣੀ ਸੌਂ ਰਹੇ ਸਨ। ਉੱਥੇ ਪੰਡਿਤ ਵੀ ਜਾ ਕੇ ਲੇਟ ਗਿਆ। ਸਵੇਰ ਹੋਈ ਤਾਂ ਰਾਜੇ ਨੇ ਪੰਡਿਤ ਨੂੰ ਰਾਣੀ ਦੇ ਨਾਲ ਸੁੱਤਾ ਹੋਇਆ ਦੇਖਿਆ, ਜਿਸ ਨਾਲ ਰਾਜਾ ਬਹੁਤ ਗੁੱਸਾ ਹੋਇਆ ਤੇ ਪੰਡਿਤ ਨੂੰ ਗ੍ਰਿਫਤਾਰ ਕਰ ਲਿਆ। ਪੰਡਿਤ ਨੂੰ ਤਾਂ ਕੁਝ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਆਖਿਰ ਦੂਜੇ ਰਾਜ ਵਿੱਚ ਅਤੇ ਰਾਜੇ ਦੇ ਬੈੱਡਰੂਮ ਵਿੱਚ ਉਹ ਕਿਵੇਂ ਪਹੁੰਚ ਗਿਆ। ਪਰ ਉੱਥੇ ਇਹ ਸਭ ਸੁਣਨ ਵਾਲਾ ਕੌਣ ਸੀ? ਰਾਜੇ ਨੇ ਪੰਡਿਤ ਨੂੰ ਦਰਬਾਰ ਵਿੱਚ ਹਾਜ਼ਰ ਕਰਨ ਦਾ ਹੁਕਮ ਦਿੱਤਾ। ਕੁਝ ਸਮੇਂ ਬਾਅਦ ਪੰਡਿਤ ਨੂੰ ਦਰਬਾਰ ਵਿੱਚ ਲਿਆਂਦਾ ਗਿਆ ਤੇ ਰਾਜੇ ਦਾ ਦਰਬਾਰ ਲੱਗਾ, ਜਿੱਥੇ ਰਾਜੇ ਨੇ ਪੰਡਿਤ ਨੂੰ ਦੇਖਿਆ ਤੇ ਦੇਖਦਿਆਂ ਹੀ ਗੁੱਸੇ ਵਿੱਚ ਪੰਡਿਤ ਨੂੰ ਫਾਂਸੀ ਤੇ ਚੜ੍ਹਾ ਕੇ ਦੇਣ ਦਾ ਹੁਕਮ ਸੁਣਾ ਦਿੱਤਾ। ਫਾਂਸੀ ਦੀ ਸਜ਼ਾ ਸੁਣ ਕੇ ਪੰਡਿਤ ਕੰਬ ਗਿਆ। ਫਿਰ ਵੀ ਕੁਝ ਹਿੰਮਤ ਕਰਕੇ ਉਸਨੇ ਰਾਜੇ ਨੂੰ ਕਿਹਾ ਕਿ ਮੈਂ ਨਹੀਂ ਜਾਣਦਾ ਕਿ ਮੈਂ ਰਾਜ ਮਹਿਲ ਵਿੱਚ ਕਿਵੇਂ ਪਹੁੰਚਿਆ ਤੇ ਇਹ ਵੀ ਨਹੀਂ ਜਾਣਦਾ ਕਿ ਮੈਂ ਤੁਹਾਡੇ ਬੈੱਡਰੂਮ ਵਿੱਚ ਕਿਵੇਂ ਆਇਆ ਤੇ ਤੁਹਾਡੇ ਰਾਜ ਦੇ ਕਿਸੇ ਪਹਿਰੇਦਾਰ ਨੇ ਮੈਨੂੰ ਰੋਕਿਆ ਕਿਉਂ ਨਹੀਂ, ਪਰ ਮੈਂ ਇੰਨਾ ਜਾਣਦਾ ਹਾਂ ਕਿ ਅੱਜ ਮੇਰੀ ਮੌਤ ਹੋਣੀ ਸੀ ਤੇ ਹੁਣ ਸੱਚ ਵਿੱਚ ਹੋਣ ਜਾ ਰਹੀ ਹੈ। ਰਾਜੇ ਨੂੰ ਇਹ ਗੱਲ ਥੋੜ੍ਹੀ ਅਜੀਬ ਲੱਗੀ। ਉਸਨੇ ਪੁੱਛਿਆ, ਤੈਨੂੰ ਕਿਵੇਂ ਪਤਾ ਕਿ ਅੱਜ ਤੇਰੀ ਮੌਤ ਹੋਣੀ ਹੈ? ਤੂੰ ਕਹਿਣਾ ਕੀ ਚਾਹੁੰਦਾ ਹੈ? ਰਾਜੇ ਦੇ ਇਸ ਸਵਾਲ ਦੇ ਜਵਾਬ ਵਿੱਚ ਪੰਡਿਤ ਨੇ ਮਹਾਕਾਲ ਨਾਲ ਮਿਲਣ ਦੀ ਕਹਾਣੀ ਦੱਸ ਦਿੱਤੀ ਤੇ ਕਿਹਾ ਕਿ ਮਹਾਰਾਜ, ਕਿਸੇ ਵੀ ਆਮ ਵਿਅਕਤੀ ਵਿੱਚ ਇੰਨਾ ਸਾਹਸ ਨਹੀਂ ਕਿ ਉਹ ਰਾਜੇ ਦੇ ਬੈੱਡ ਵਿੱਚ ਰਾਜੇ ਦੀ ਮੌਜੂਦਗੀ ਵਿੱਚ ਰਾਣੀ ਦੇ ਕੋਲ ਚਲਾ ਜਾਵੇ ਤੇ ਸੌਂ ਜਾਵੇ। ਰਾਜੇ ਨੂੰ ਪੰਡਿਤ ਦੀ ਗੱਲ ਵਿੱਚ ਥੋੜ੍ਹੀ ਸੱਚਾਈ ਦਿਖੀ, ਪਰੰਤੂ ਉਸਨੇ ਸੋਚਿਆ ਕਿ ਇਹ ਮੌਤ ਤੋਂ ਬਚਣ ਲਈ ਆਪਣੀ ਮੌਤ ਦੀ ਭਵਿੱਖਬਾਣੀ ਦਾ ਬਹਾਨਾ ਬਣਾ ਰਿਹਾ ਹੈ। ਇਸ ਲਈ ਰਾਜੇ ਨੇ ਪੰਡਿਤ ਨੂੰ ਕਿਹਾ ਕਿ ਜੇਕਰ ਤੇਰੀ ਇਹ ਗੱਲ ਸੱਚ ਹੈ ਅਤੇ ਅੱਜ ਤੇਰੀ ਮੌਤ ਦਾ ਦਿਨ ਹੈ, ਜਿਵੇਂ ਕਿ ਤੇਰੇ ਮਹਾਕਾਲ ਨੇ ਤੈਨੂੰ ਕਿਹਾ ਸੀ, ਤੇ ਤੇਰੀ ਮੌਤ ਦਾ ਕਾਰਨ ਮੈਂ ਨਹੀਂ ਬਣਾਂਗਾ। ਪਰ ਜੇਕਰ ਇਹ ਗੱਲ ਝੂਠੀ ਨਿਕਲੀ ਤਾਂ ਨਿਸ਼ਚਿਤ ਅੱਜ ਤੇਰੀ ਮੌਤ ਦਾ ਦਿਨ ਹੋਵੇਗਾ, ਕਿਉਂਕਿ ਗੁਆਂਢੀ ਰਾਜ ਦਾ ਰਾਜਾ ਉਸ ਦਾ ਦੋਸਤ ਸੀ। ਉਸ ਨੇ ਤੁਰੰਤ ਸਿਪਾਹੀਆਂ ਦੇ ਹੱਥ ਦੂਸਰੇ ਰਾਜ ਦੇ ਰਾਜੇ ਨੂੰ ਪੱਤਰ ਭੇਜਿਆ ਤੇ ਪੰਡਿਤ ਦੀ ਗੱਲ ਦੀ ਸੱਚਾਈ ਦਾ ਸਬੂਤ ਮੰਗਿਆ। ਸ਼ਾਮ ਤੱਕ ਭੇਜੇ ਗਏ ਸੈਨਿਕ ਵਾਪਸ ਮੁੜੇ ਤੇ ਉਹਨਾਂ ਨੇ ਦੱਸਿਆ, ਮਹਾਰਾਜ, ਪੰਡਿਤ ਜੋ ਕਹਿ ਰਿਹਾ ਹੈ ਉਹ ਪੂਰੀ ਤਰ੍ਹਾਂ ਸੱਚ ਹੈ। ਦੂਜੇ ਰਾਜ ਦੇ ਰਾਜੇ ਨੇ ਪੰਡਿਤ ਨੂੰ ਰਹਿਣ ਦੇ ਲਈ ਆਪਣੇ ਹੀ ਮਹਿਲ ਵਿੱਚ ਪੂਰਾ ਪ੍ਰਬੰਧ ਕਰਕੇ ਰੱਖਿਆ ਸੀ ਤੇ ਪਿਛਲੇ 6 ਮਹੀਨਿਆਂ ਤੋਂ ਪੰਡਿਤ ਰਾਜੇ ਦਾ ਮਹਿਮਾਨ ਸੀ। ਕੱਲ੍ਹ ਰਾਜਾ ਇਸ ਨਾਲ ਆਖਰੀ ਵਾਰ ਮਿਲਿਆ ਸੀ। ਇਸ ਤੋਂ ਬਾਅਦ ਇਸ ਰਾਜ ਵਿੱਚ ਇਹ ਕਿਵੇਂ ਪਹੁੰਚਿਆ, ਇਸ ਦੀ ਜਾਣਕਾਰੀ ਕਿਸੇ ਨੂੰ ਵੀ ਨਹੀਂ ਹੈ।
ਇਸ ਲਈ ਉਸ ਰਾਜ ਦੇ ਰਾਜੇ ਦੇ ਅਨੁਸਾਰ ਪੰਡਿਤ ਨੂੰ ਫਾਂਸੀ ਦੀ ਸਜ਼ਾ ਦੇਣਾ ਉਚਿਤ ਨਹੀਂ ਸੀ। ਪਰ ਰਾਜੇ ਦੇ ਲਈ ਇੱਕ ਨਵੀਂ ਸਮੱਸਿਆ ਆ ਗਈ, ਕਿਉਂਕਿ ਉਸ ਦੇ ਬਿਨਾਂ ਕੁਝ ਜਾਣੇ ਹੀ ਪੰਡਿਤ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਇਸ ਲਈ ਜੇਕਰ ਸਜ਼ਾ ਨਹੀਂ ਦਿੱਤੀ ਜਾਂਦੀ ਤਾਂ ਰਾਜੇ ਦੇ ਕਥਨ ਦਾ ਅਪਮਾਨ ਹੋ ਜਾਂਦਾ ਅਤੇ ਜੇਕਰ ਰਾਜੇ ਦੁਆਰਾ ਦਿੱਤੀ ਗਈ ਸਜ਼ਾ ਦਾ ਮਾਣ ਰੱਖਿਆ ਜਾਂਦਾ ਤਾਂ ਪੰਡਿਤ ਬਿਨਾਂ ਵਜ੍ਹਾ ਹੀ ਪੰਡਿਤ ਦੀ ਮੌਤ ਹੋ ਜਾਵੇਗੀ। ਰਾਜੇ ਨੇ ਆਪਣੇ ਸਾਰੇ ਮੰਤਰੀਆਂ ਨਾਲ ਇਸ ਬਾਰੇ ਚਰਚਾ ਕੀਤੀ। ਸਾਰੇ ਮੰਤਰੀਆਂ ਨੇ ਸੁਝਾਅ ਦਿੱਤਾ ਕਿ ਮਹਾਰਾਜ, ਪੰਡਿਤ ਨੂੰ ਇੱਕ ਕੱਚੇ ਸੂਤ ਨਾਲ ਫਾਂਸੀ ਲਗਾ ਦੇਵੋ। ਇਸ ਨਾਲ ਤੁਹਾਡੇ ਕਥਨ ਦਾ ਵੀ ਮਾਣ ਰਹਿ ਜਾਵੇਗਾ ਤੇ ਕੱਚੇ ਸੂਤ ਦੇ ਧਾਗੇ ਨਾਲ ਪੰਡਿਤ ਨੂੰ ਵੀ ਫਾਂਸੀ ਨਹੀਂ ਲੱਗੇਗੀ ਤੇ ਉਸ ਦੀ ਜਾਨ ਬਚ ਜਾਵੇਗੀ। ਰਾਜੇ ਨੂੰ ਇਹ ਸੁਝਾਅ ਸਹੀ ਲੱਗਿਆ। ਉਸ ਨੇ ਇੱਦਾਂ ਹੀ ਹੁਕਮ ਸੁਣਾ ਦਿੱਤਾ। ਪੰਡਿਤ ਦੇ ਲਈ ਕੱਚੇ ਧਾਗੇ ਦੇ ਸੂਤ ਦੀ ਫਾਂਸੀ ਦਾ ਫੰਦਾ ਬਣਾਇਆ ਗਿਆ ਤੇ ਨਿਯਮ ਅਨੁਸਾਰ ਪੰਡਿਤ ਨੂੰ ਫਾਂਸੀ ਤੇ ਚੜ੍ਹਾਇਆ ਜਾਣ ਲੱਗਾ। ਸਾਰੇ ਲੋਕ ਖੁਸ਼ ਸਨ ਕਿ ਨਾ ਤਾਂ ਪੰਡਿਤ ਮਰੇਗਾ ਤੇ ਨਾ ਹੀ ਰਾਜੇ ਦਾ ਵਚਨ ਝੂਠਾ ਪਵੇਗਾ। ਪੰਡਿਤ ਨੂੰ ਵੀ ਵਿਸ਼ਵਾਸ ਸੀ ਕਿ ਸੂਤ ਦੇ ਧਾਗੇ ਤਾਂ ਉਸ ਦੀ ਮੌਤ ਨਹੀਂ ਹੋ ਸਕਦੀ। ਇਸ ਲਈ ਉਹ ਵੀ ਖੁਸ਼ੀ-ਖੁਸ਼ੀ ਫਾਂਸੀ ਤੇ ਚੜ੍ਹਨ ਨੂੰ ਤਿਆਰ ਹੋ ਗਿਆ, ਜਿਵੇਂ ਕਿ ਮਹਾਕਾਲ ਨੇ ਉਸ ਨੂੰ ਕਿਹਾ ਸੀ। ਪਰ ਜਿਵੇਂ ਹੀ ਪੰਡਿਤ ਨੂੰ ਫਾਂਸੀ ਦਿੱਤੀ ਗਈ, ਸੂਤ ਦਾ ਧਾਗਾ ਤਾਂ ਟੁੱਟ ਗਿਆ, ਪਰ ਟੁੱਟਣ ਤੋਂ ਪਹਿਲਾਂ ਉਸ ਨੇ ਆਪਣਾ ਕੰਮ ਕਰ ਦਿੱਤਾ ਸੀ। ਪੰਡਿਤ ਦੇ ਗਲੇ ਦੀ ਨਸ ਸੂਤ ਦੇ ਧਾਗੇ ਨਾਲ ਕੱਟ ਚੁੱਕੀ ਸੀ ਤੇ ਪੰਡਿਤ ਜ਼ਮੀਨ ਤੇ ਪਿਆ ਤੜਫ ਰਿਹਾ ਸੀ। ਹਰ ਧੜਕਣ ਦੇ ਨਾਲ ਉਸ ਦੇ ਗਲੇ 'ਚੋਂ ਖੂਨ ਦੀ ਫੁਹਾਰ ਨਿਕਲ ਰਹੀ ਸੀ ਤੇ ਦੇਖਦਿਆਂ ਹੀ ਦੇਖਦਿਆਂ ਪੰਡਿਤ ਦਾ ਸਰੀਰ ਪੂਰੀ ਤਰ੍ਹਾਂ ਸ਼ਾਂਤ ਹੋ ਗਿਆ। ਸਾਰੇ ਲੋਕ ਪੰਡਿਤ ਨੂੰ ਮਰਦਾ ਹੋਇਆ ਦੇਖ ਰਹੇ ਸਨ। ਕਿਸੇ ਨੂੰ ਵੀ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਇਸ ਕਮਜ਼ੋਰ ਜਿਹੇ ਧਾਗੇ ਨਾਲ ਕਿਸੇ ਦੀ ਮੌਤ ਹੋ ਸਕਦੀ ਹੈ। ਪਰ ਘਟਨਾ ਘਟ ਚੁੱਕੀ ਸੀ। ਕੁਦਰਤ ਨੇ ਆਪਣਾ ਕੰਮ ਕਰ ਦਿੱਤਾ ਸੀ। ਜੋ ਹੋਣਾ ਹੁੰਦਾ ਹੈ, ਉਹ ਹੋ ਕੇ ਹੀ ਰਹਿੰਦਾ ਹੈ। ਅਸੀਂ ਚਾਹੇ ਜਿੰਨੀਆਂ ਵੀ ਸਾਵਧਾਨੀਆਂ ਵਰਤ ਲਈਏ, ਜਿੰਨੇ ਵੀ ਉਪਾਅ ਕਰ ਲਈਏ, ਪਰ ਹਰ ਘਟਨਾ ਤੇ ਘਟਨਾ ਦੀ ਪੂਰੀ ਪ੍ਰਣਾਲੀ ਪਹਿਲਾਂ ਤੋਂ ਹੀ ਤੈਅ ਹੁੰਦੀ ਹੈ, ਜਿਸ ਨੂੰ ਅਸੀਂ ਥੋੜ੍ਹਾ ਜਿਹਾ ਵੀ ਇੱਧਰ ਉੱਧਰ ਨਹੀਂ ਕਰ ਸਕਦੇ। ਇਸ ਲਈ ਈਸ਼ਵਰ ਨੇ ਸਾਨੂੰ ਭਵਿੱਖ ਜਾਣਨ ਦੀ ਸ਼ਮਤਾ ਨਹੀਂ ਦਿੱਤੀ ਤਾਂ ਕਿ ਅਸੀਂ ਆਪਣੇ ਜੀਵਨ ਨੂੰ ਜ਼ਿਆਦਾ ਬਿਹਤਰ ਢੰਗ ਨਾਲ ਜੀ ਸਕੀਏ। ਅਤੇ ਇਹ ਗੱਲ ਉਸ ਪੰਡਿਤ ਤੇ ਵੀ ਲਾਗੂ ਹੁੰਦੀ ਹੈ। ਜੇਕਰ ਪੰਡਿਤ ਨੇ ਮਹਾਕਾਲ ਤੋਂ ਆਪਣੀ ਮੌਤ ਬਾਰੇ ਨਾ ਪੁੱਛਿਆ ਹੁੰਦਾ ਤਾਂ 6 ਮਹੀਨੇ ਰਾਜੇ ਦੀ ਕੈਦ ਵਿੱਚ ਡਰ-ਡਰ ਕੇ ਜ਼ਿੰਦਗੀ ਜੀਣ ਦੀ ਬਜਾਏ ਜ਼ਿਆਦਾ ਬਿਹਤਰ ਐਸ਼ ਔਰ ਆਰਾਮ ਨਾਲ ਆਪਣੀ ਜ਼ਿੰਦਗੀ ਨੂੰ ਬਤੀਤ ਕਰਦਾ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ ਪੰਡਿਤ ਅਤੇ ਯਮਰਾਜ ਦੀ।
ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਪੇਂਡੂ ਜ਼ਿੰਦਗੀ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਕਿਤੇ ਨਾ ਜਾਣਾ, ਤਾਂ ਜੋ ਅਸੀਂ ਤੁਹਾਡੇ ਲਈ ਇਦਾਂ ਹੀ ਨਵੀਆਂ-ਨਵੀਆਂ ਸੋਹਣੀਆਂ-ਸੋਹਣੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਹੀਏ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।